ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਫਿਰੋਜ਼ਪੁਰ ਪੁਲਿਸ ਨੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 1 ਕਿਲੋ 500 ਗ੍ਰਾਮ ਹੈਰੋਇਨ ਬਰਾਮਦ ਕੀਤੀ। ਇਹ ਜਾਣਕਾਰੀ ਐਸਪੀਡੀ ਰਣਧੀਰ ਕੁਮਾਰ ਨੇ ਪ੍ਰੈਸ ਕਾਨਫਰੰਸ ਦੌਰਾਨ ਦਿੱਤੀ। ਉਹਨਾਂ ਦੱਸਿਆ ਕਿ ਦੋਵੇਂ ਫਿਰੋਜ਼ਪੁਰ ਮੱਲਾਂਵਾਲਾ ਇਲਾਕੇ ਦੇ ਰਹਿਣ ਵਾਲੇ ਹਨ ਤੇ ਇਹਨਾਂ ਦੋਵਾਂ ਪਾਸੋਂ ਹੋਰ ਪੁੱਛਗਿੱਛ ਵੀ ਕੀਤੀ ਜਾਣੀ ਹੈ।
ਸੌਮਿਆ ਮਿਸ਼ਰਾ ਜੀ ਵੱਲੋਂ ਨਿਰਦੇਸ਼ ਸੀਗੇ ਕਿ ਜਿਹੜੀ ਨਸ਼ੇ ਦੇ ਖਿਲਾਫ ਲੜਾਈ ਹੈ, ਜਿਹੜੀ ਜੰਗ ਹੈ, ਉਸ ਵਿੱਚ ਅੱਡ ਅੱਡ ਟੀਮਾਂ ਦਾ ਗਠਨ ਕੀਤਾ ਜਾਏ। ਤੋ ਇੱਕ ਜਿਹੜਾ ਹੈਗਾ ਡੀਐਸਪੀ ਡੀ ਬਲਕਾਰ ਜੀ ਤੇ ਡੀਐਸਪੀ ਦਿਹਾਤੀ ਸ੍ਰੀ ਰਜੇਸ਼ ਜੀ ਦੀ ਇੱਕ ਜਿਹੜੀ ਹੈਗੀ ਉਹ ਟੀਮ ਬਣਾਈ ਗਈ ਸੀ। ਇਹ ਜਿਹੜੀ ਜੁਆਇੰਟ ਟੀਮ ਸੀ, ਇਹਨੂੰ ਜਿਹੜੀ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਦ 1.5 ਕੇਜੀ, 1.5 ਕਿਲੋ ਚਿੱਟੇ ਦੀ ਜਿਹੜੀ ਬਰਾਮਦਗੀ ਉਹ ਹੋਈ ਹੈ।
ਵੱਡੀ ਮਾਤਰਾ ਆਈ ਹੈ ਜੀ ਚਿੱਟੇ ਦੀ, ਕੀ ਲੱਗਦਾ ਇਹ ਕਿੱਥੋਂ ਲੈ ਕੇ ਆਏ ਹੋਣਗੇ ਤੇ ਕਿੱਥੇ ਵੇਚਣ ਚੱਲੇ ਹੋਣਗੇ ਜੀ ਇਹ?
ਜਿਹੜਾ ਹੈਗਾ ਹੁਣ ਇਹਦਾ ਜਿਹੜਾ ਹੈਗਾ ਦੋਵਾਂ ਦੋਸ਼ੀਓ ਦਾ, ਆਰੋਪੀਓ ਦਾ, ਹੀਰਾ ਤੇ ਦੂਜਾ ਹੈਗਾ ਅਨਮੋਲਪ੍ਰੀਤ, ਇਹਦਾ 2 ਦਿਨ ਦਾ ਪੁਲਿਸ ਰਿਮਾਂਡ ਸਾਨੂੰ ਮਾਨਯੋਗ ਅਦਾਲਤ ਨੇ ਦਿੱਤਾ ਹੈਗਾ। ਤਫਤੀਸ਼ ਹੁਣ ਚੱਲ ਰਹੀ ਹੈ। ਅਸੀਂ ਤਫਤੀਸ਼ 'ਚ ਇਹ ਵੀ ਦੇਖਾਂਗੇ ਕਿ ਕਿੱਥੋਂ ਲੈ ਕੇ ਆਏ ਸੀ ਤੇ ਕਿਹਨੂੰ ਵੇਚਣ ਜਾਂਦੇ ਸੀ। ਪੂਰਾ ਫਾਰਵਰਡ ਤੇ ਬੈਕਵਰਡ ਜਿਹੜਾ ਲਿੰਕੇਜ ਹੈ, ਉਹ ਅਸੀਂ ਟਰੇਸ ਕਰਾਂਗੇ।
ਪਰਚੇ
ਨਾਲ ਦੇ
ਹੋਰ ਵੀ ਕੁਝ ਇਸ ਕੋਲੋਂ ਬਰਾਮਦ ਕੀਤਾ ਗਿਆ?
ਇੱਕ ਜਿਹੜੀ ਸਵਿਫਟ ਕਾਰ ਹੈ, ਉਹ ਵੀ ਬਰਾਮਦ ਕੀਤੀ ਗਈ ਹੈ। ਨਾਲ ਪਰਚੇ ਦੀ ਗੱਲ ਕਰੀਏ ਕਿ ਜਿਹੜਾ ਹੀਰਾ ਹੈਗਾ, ਹੀਰਾ ਪੁੱਤਰ ਬਲਵੰਤ, ਇਹ ਜਿਹੜਾ ਕਮਾਲਾ ਪਿੰਡ ਦਾ ਰਹਿਣ ਵਾਲਾ ਹੈਗਾ, ਮੱਲੇਵਾਲਾ ਦਾ, ਇਸ ਤੇ ਪਹਿਲੇ ਵੀ ਇੱਕ ਪਰਚਾ ਚਿੱਟੇ ਦਾ ਦਰਜ ਹੈਗਾ 329/17 ਸਦਰ ਥਾਣਾ ਵਿੱਚ।
ਔਰ ਦੂਸਰਾ ਜਿਹੜਾ ਹੈ?
ਦੂਸਰਾ ਜਿਹੜਾ ਹੈਗਾ, ਉਸ ਦਾ ਅਸੀਂ ਪਾਸਟ ਰਿਕਾਰਡ ਅਸੀਂ ਵੈਰੀਫਾਈ ਕਰ ਰਹੇ ਹਾਂ, ਉਹ ਵੈਰੀਫਾਈ ਕਰ ਰਹੇ ਹਾਂ ਕੀ ਹੈਗਾ।
ਉਹਦਾ?
ਜਿਹੜਾ ਦੂਜਾ ਹੈਗਾ, ਉਹਦਾ ਨਾਮ ਹੈਗਾ ਅਨਮੋਲਪ੍ਰੀਤ ਪੁੱਤਰ ਬਲਵਿੰਦਰ।
ਕਿਹੜਾ ਪਿੰਡ ਹੈ?
ਇਹਦਾ ਪਿੰਡ ਹੈਗਾ ਦੁੱਲਾ ਸਿੰਘ ਵਾਲਾ, ਥਾਣਾ ਮੱਲਾਂਵਾਲਾ। ਅਭੀ ਮੱਲਾਂਵਾਲਾ ਦਾ ਹੈ, ਦੋਵਾਂ ਦੋਸ਼ੀ ਮੱਲਾਂਵਾਲਾ ਦਾ। ਨਹੀਂ ਜੀ, ਬਿਲਕੁਲ ਜਿਹੜਾ ਹੈਗਾ ਜੈਨੂਇਨ ਹੈਗਾ। ਹੀਰਾ ਕੋਲ 1450 ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਤੇ ਪਹਿਲੇ ਇੱਕ ਪਰਚਾ ਹੈਗਾ। ਅਨਮੋਲਪ੍ਰੀਤ ਤੋਂ 50 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ।
ਲੱਗਦਾ ਜੀ ਲਿੰਕ ਇਹਨਾਂ ਦੇ ਵੱਡੇ ਪੱਧਰ ਤੇ ਮਿਲ ਸਕਦੇ ਆ ਰਿਮਾਂਡ ਤੋਂ ਬਾਅਦ?
ਜਿਹੜਾ ਅਸੀਂ 2 ਦਿਨ ਦਾ ਰਿਮਾਂਡ ਲਿੱਤਾ ਹੈਗਾ, ਉਸ ਵਿੱਚ ਅਸੀਂ ਤਫਤੀਸ਼ ਆਏ ਕਰਾਂਗੇ ਇਹਦਾ ਲਿੰਕ ਕਿੱਥੇ ਹੈ। ਨਾਲ ਨਾਲ ਮੈਂ ਇਹ ਵੀ ਐਡ ਕਰ ਦਵਾਂ, ਮਾਨਯੋਗ ਐਸਐਸਪੀ ਫਿਰੋਜ਼ਪੁਰ ਸ੍ਰੀ ਸੌਮਿਆ ਮਿਸ਼ਰਾ ਜਿਹੜੇ ਵੱਲੋਂ ਜਿਹੜੇ ਨਿਰਦੇਸ਼ ਹੈਗੇ ਕਿ ਇੱਕ ਅੱਡ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਬਣਾਈ ਗਈ ਹੈ, ਆਰਥਿਕ ਤਫਤੀਸ਼ ਯੂਨਿਟ, ਉਹ ਜਿਹੜੀ ਯੂਨਿਟ ਹੈ, ਇਹ ਦੋਵਾਂ ਦੋਸ਼ੀਓ ਦੇ ਜਿੰਨੇ ਵੀ ਪ੍ਰਾਪਰਟੀ ਹੈਗੇ, ਭਾਵੇਂ ਅਚਲ ਪ੍ਰਾਪਰਟੀ ਹੋ, ਭਾਵੇਂ ਚਲ ਪ੍ਰਾਪਰਟੀ ਹੋ, ਮੂਵੇਬਲ ਹੋ ਜਾਂ ਇਮੂਵੇਬਲ ਹੋ, ਉਹ ਵੀ ਵੈਰੀਫਾਈ ਕਰਾਂਗੇ। ਜੇ ਉਹ ਪ੍ਰਾਪਰਟੀ ਨਸ਼ੇ ਦੇ ਕਾਰੋਬਾਰ ਤੋਂ ਬਣਾਈ ਗਈ ਹੈ, ਉਹ ਜਿਹੜੀ ਪ੍ਰਾਪਰਟੀਆਂ ਹੈਗੀ, ਉਹ ਵੀ ਅਟੈਚ ਕਰਾਵਾਂਗੇ, ਉਹ ਵੀ ਫਰੀਜ਼ ਕਰਾਵਾਂਗੇ।
ਕਿਹੜੇ ਥਾਣੇ ਨੇ ਇਹ ਰਿਕਵਰੀ ਕੀਤੀ ਹੈ ਜੀ?
ਆਹ ਜਿਹੜੀ ਰਿਕਵਰੀ ਹੋਈ ਹੈ, ਥਾਣਾ ਕੁਲਗੜ੍ਹੀ ਏਰੀਆ ਵਿੱਚ ਹੋਈ ਹੈ।
ਅੱਜ ਯੂਥ ਕਾਂਗਰਸ ਪਾਸੋਂ ਗੁਰਦਾਸਪੁਰ ਦੇ ਪਿੰਡ ਪਾੜਾ ਵਿਖੇ ਬਲਜੀਤ ਸਿੰਘ ਪਾੜਾ, ਪ੍ਰਧਾਨ ਯੂਥ ਕਾਂਗਰਸ ਗੁਰਦਾਸਪੁਰ ਦੀ ਅਗਵਾਈ ਹੇਠ ਪੰਜਾਬ ਸਰਕਾਰ ਖਿਲਾਫ ਵਿਸ਼ਾਲ ਰੋਸ ਰੈਲੀ ਕੀਤੀ ਗਈ। ਇਸ ਮੌਕੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਪੰਜਾਬ ਸਰਕਾਰ ਤੇ ਦੋਸ਼ ਲਗਾਉਂਦਿਆਂ ਕਿਹਾ ਕਿ ਸਰਕਾਰ ਮਾੜੇ ਹੱਥਕੰਡੇ ਕਰਕੇ ਹਰ ਫਰੰਟ ਤੇ ਫੇਲ ਹੋਈ ਹੈ ਤੇ ਇਸ ਮੌਕੇ ਉਹਨਾਂ ਕਿਹਾ ਕਿ ਪੰਜਾਬ 'ਚ ਅਕਾਲੀ ਦਲ ਦੀ ਭਾਜਪਾ ਨਾਲ ਅੰਦਰੂਨੀ ਸਮਝੌਤਾ ਹੋ ਗਿਆ ਹੈ।
ਦੀ ਸੇਵਾ ਜਿਹੜੀ ਅੱਜ ਬਈ ਰੈਲੀ ਰੱਖੀ ਗਈ ਸੀ ਪਾੜਾ ਪਰਿਵਾਰ ਵੱਲੋਂ ਔਰ ਜਿਸ ਪ੍ਰਕਾਰ ਦਾ ਲੋਕ ਆਏ ਨੇ, ਬੜੇ ਨੌਜਵਾਨ ਸਾਥੀ ਆਏ ਔਰ ਖੁੱਲਾ ਸੱਦਾ ਸੀ ਲੋਕਾਂ ਨੂੰ, ਭਰਵਾਂ ਹੁੰਗਾਰਾ ਸੀ।
ਕਰ ਰਹੇ ਆ ਤੇ ਭਾਵੇਂ ਇੱਕ ਇੱਕ ਪ੍ਰਸ਼ਾਦਾ ਛਕ ਕੇ ਜਾਇਓ, ਲੰਗਰ ਸਾਰੇ ਛਕ ਕੇ ਜਾਇਓ। 15-20 ਮਿੰਟ ਨਾਲ ਕੋਈ ਫਰਕ ਨਹੀਂ ਪੈਣਾ, ਸਾਰੇ ਲੰਗਰ ਛਕ ਕੇ ਜਾਇਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਅੱਜ ਸਾਡੇ ਬਹੁਤ ਸਾਰੇ ਸੀਨੀਅਰ ਲੀਡਰ ਜਿਹੜੇ ਸਾਡੇ ਵਰਕਰ ਸਾਥੀ ਪਿੰਡਾਂ 'ਚ ਸੀਗੇ, ਅਸੀਂ ਉਹਨਾਂ ਨੂੰ
ਇਸ ਤੋਂ ਲੱਗਦਾ ਕਿ ਆਉਣ ਵਾਲੀ ਪਾਰਲੀਮੈਂਟ ਦੇ ਵਿੱਚ ਕਾਂਗਰਸ ਪਾਰਟੀ ਦੀ ਜਿੱਤ ਹੋਏਗੀ।
ਭਾਈ, ਆਸ਼ੂ ਤੇ ਬਿੱਟੂ ਲੜਦੇ ਪਏ, ਕੀ ਹੋਇਆ?
ਦਰਜਾ ਬਦਰਜਾ ਹੋਰ ਵੀ ਜੇ ਕਿਸੇ ਦਾ ਨਾਮ ਰਹਿ ਗਿਆ, ਸਾਰਿਆਂ ਤੋਂ ਮਾਫੀ ਵੀ ਮੰਗਦੇ ਆ, ਧੰਨਵਾਦ ਵੀ ਕਰਦੇ ਆ।
ਕੋਈ ਆਸ਼ੂ ਬਿੱਟੂ ਨਹੀਂ ਲੜੇ, ਉਹ ਤਾਂ ਤੁਹਾਡੇ ਵਾਲੇ ਮੀਡੀਆ ਵਾਲੇ ਲੜਾ ਦਿੰਦੇ ਆ, ਕੋਈ ਨਹੀਂ ਲੜਿਆ। ਤੁਸੀਂ ਲੜਾਈ ਵੇਖੀ ਹੈ?
ਬਾਅਦ
ਵੀਡੀਓ ਵਾਇਰਲ ਹੋ ਰਹੀ ਆ।
ਕੋਈ ਨਹੀਂ ਲੜਦਾ, ਇਹ ਮੀਡੀਆ ਦੀ ਤੁਹਾਡੇ ਵਰਗੇ ਸਾਥੀਆਂ ਦੀ ਕਾਢ ਹੈ, ਕੋਈ ਨਹੀਂ ਲੜਦਾ। ਉਹਦਾ ਗੱਠਜੋੜ ਹੋ ਚੁੱਕਿਆ, ਇਸੇ ਕਰਕੇ ਤਾਂ ਸੁਖਬੀਰ ਸਿੰਘ ਬਾਦਲ ਬੋਲ ਨਹੀਂ ਰਿਹਾ। ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਦਾ ਨਰਿੰਦਰ ਮੋਦੀ ਜੀ ਦੇ ਖਿਲਾਫ, ਭਾਜਪਾ ਦੇ ਖਿਲਾਫ ਇੱਕ ਬਿਆਨ ਨਹੀਂ। ਪੰਜਾਬ ਸਰਕਾਰ ਨੂੰ ਉਹ ਕੋਸ ਰਹੇ, ਅੰਦਰੋਂ ਗੱਠਜੋੜ ਹੋ ਚੁੱਕਿਆ ਹੈ, ਆਲਰੇਡੀ 6-7 ਦਾ ਸਮਝੌਤਾ ਹੋ ਚੁੱਕਿਆ ਹੈ, ਪਰ ਪੰਜਾਬ ਚੋਂ ਅਕਾਲੀ ਦਲ ਦੀ ਹੋਂਦ ਮੁਕੰਮਲ ਤੌਰ ਤੇ ਖਤਮ ਹੋ ਜਾਏਗੀ। ਅਸੀਂ ਤਾਂ ਚਾਹੁੰਦੇ ਹਾਂ ਕਿ ਸਮਝੌਤਾ ਜਲਦੀ ਹੋ ਜਾਏ ਔਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਬਿਲਕੁਲ ਪਹਿਲਾਂ ਵੀ ਵੈਸੇ ਤਾਂ ਕੁਛ ਹੈ ਨਹੀਂਗਾ, ਪਟੜੀ ਜਮਾਂ ਲਾਈਨ ਤੋਂ ਲਹਿ ਜੇ, ਕਿਉਂਕਿ ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ। ਪੰਜਾਬੀ ਉੱਥੇ ਜੁੱਤੀਆਂ ਖਾ ਰਿਹਾ, ਕਿਸਾਨਾਂ ਨਾਲ ਅਤਿਆਚਾਰ ਹੋ ਰਿਹਾ ਔਰ ਸੁਖਬੀਰ ਸਿੰਘ ਬਾਦਲ ਅੰਦਰ ਸਮਝੌਤਾ ਕਰਕੇ ਬੈਠੇ। ਉਹ ਜੀ ਗੁਰਦਾਸਪੁਰ ਜਿਸ ਪ੍ਰਕਾਰ ਦਾ ਹੁੰਗਾਰਾ ਹੈ, ਕਿਉਂਕਿ ਇਸ ਗੁਰਦਾਸਪੁਰ ਨੇ ਪਹਿਲਾਂ ਜਿਹੜੀ ਹਨੇਰੀ ਸੀ ਆਮ ਆਦਮੀ ਪਾਰਟੀ ਦੀ, ਉਹ ਗੁਰਦਾਸਪੁਰ ਦੇ ਵਿੱਚ 5 ਸੀਟਾਂ ਸੀ ਇੱਥੋਂ ਜਿੱਤੇ, ਅੱਜ ਪਾਰਲੀਮੈਂਟ ਸਾਡੇ ਕੋਲ 6 ਸੀਟਾਂ ਹੈ ਔਰ ਮੈਨੂੰ ਲੱਗਦਾ ਹੈ ਕਿ ਜਿਹੜਾ ਮੁੱਢ ਹੈ ਪਾਰਲੀਮੈਂਟ ਦਾ, ਉਹ ਗੁਰਦਾਸਪੁਰ ਸੀਟ ਬੰਨੇਗੀ। ਸਭ ਤੋਂ ਵੱਡੇ ਮਾਰਜਨ ਦੇ ਨਾਲ ਅਸੀਂ ਗੁਰਦਾਸਪੁਰ ਸੀਟ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਦੱਸਦਾ ਵੀ 13 ਦੀਆਂ 13 ਸੀਟਾਂ ਤੇ ਚੁਣਾਵ ਲੜ ਰਹੇ ਹਾਂ। ਬਾਕੀ ਆਉਣ ਵਾਲਾ ਸਮਾਂ ਦੱਸੇਗਾ, ਅਸੀਂ ਤੁਹਾਨੂੰ ਜੋ ਵੀ ਹੋਏਗਾ ਅਸੀਂ ਇਨਫੋਰਮੇਸ਼ਨ ਦੇਵਾਂਗੇ। ਬਟ ਮੈਂ ਪਹਿਲਾਂ ਵੀ ਤੇ ਅੱਜ ਵੀ ਤੇ ਉਦੋਂ ਵੀ ਇਹ ਗੱਲ ਹਮੇਸ਼ਾ ਕਹੀ ਹੈ ਕਿ ਅਸੀਂ 13 ਦੀਆਂ 13 ਸੀਟਾਂ ਤੇ ਚੁਣਾਵ ਲੜ ਰਹੇ ਹਾਂ। ਪਰਮਾਤਮਾ ਸੁੱਖ ਰੱਖੇ। ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਮੈਂ ਸੁਖਬੀਰ ਬਾਦਲਾਂ ਨੂੰ ਜਾਂ ਭਗਵੰਤ ਸਿੰਘ ਮਾਨਾਂ ਨੂੰ ਇਹ ਤਾਂ ਨਹੀਂ ਕਹਿੰਦਾ ਵੀ 13-0 ਤੇ 13-0, ਪਰ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ।
ਮਨ ਖੁਸ਼ ਆ ਕਿ ਮੌਸਮ ਬਹੁਤ ਖਰਾਬ ਸੀ, ਬਾਰਿਸ਼ ਸੀ, ਪਰ ਫਿਰ ਵੀ ਜਿਹੜਾ ਲੋਕਾਂ ਨੇ ਇੰਨਾ ਪਿਆਰ ਦਿੱਤਾ ਆ ਕਿ ਮੈਂ ਨਹੀਂ ਸਮਝਦਾ ਕਿ ਇੰਨੇ ਬਾਰਿਸ਼ ਦੇ ਵਿੱਚ ਵੀ ਇਸ ਢੰਗ ਦੇ ਨਾਲ ਲੋਕ ਬੈਠੇ ਨੇ। ਔਰ ਮੈਂ ਜਿੰਨਾ ਧੰਨਵਾਦ ਆਪਣੇ ਇਲਾਕੇ ਦੇ ਲੋਕਾਂ ਦਾ, ਜ਼ਿਲ੍ਹੇ ਦੇ ਕਰਾਂ, ਉਨਾ ਹੀ ਥੋੜ੍ਹਾ। ਜਿੰਨੇ ਜਿੰਨੇ ਵੀ ਕਦਮ ਇੱਥੇ ਚੱਲ ਕੇ ਆਏ ਆ, ਮੈਂ ਇਹ ਉਹਨਾਂ ਦਾ ਦੇਣ ਨਹੀਂ ਦੇ ਸਕਦਾ।
ਲੱਗਦਾ ਕਿ ਇਹ ਤਿਆਰੀ ਬਦੇ ਚੁਣਾਵ ਦਾ ਬਿਗਲ ਵੱਜ ਗਿਆ ਜੀ ਲੋਕ ਸਭਾ। ਉਹ ਚੁੱਪ ਕਰ ਯਾਰ।
ਅਸੀਂ ਰਹਿੰਦੇ ਹੀ ਚੁਣਾਵੀ ਮੋਡ 'ਚ ਆ, ਪਾੜਾ ਪਰਿਵਾਰ ਰਹਿੰਦਾ ਹੀ ਚੁਣਾਵੀ ਮੋਡ 'ਚ ਆ। ਜਦੋਂ 22 ਦੇ ਵਿੱਚ ਇਲੈਕਸ਼ਨ ਲੜੀ ਆ, ਉਦੋਂ ਤੋਂ ਲੈ ਕੇ ਤੁਸੀਂ ਮੇਰੀ ਫੇਸਬੁੱਕ ਚੈੱਕ ਕਰ ਲਓ ਪਰਿਵਾਰ ਦੀ, 10-10 15-15 ਫੰਕਸ਼ਨ ਰੋਜ਼ ਅਟੈਂਡ ਕਰੀਦੇ ਆ, ਹਮੇਸ਼ਾ ਚੁਣਾਵੀ ਮੋਡ 'ਚ ਰਹੀਦਾ।
ਅੱਜ ਬਿਗਲ ਵੱਜ ਗਈ ਜੀ, ਅੱਜ ਮੁਹਿੰਮ ਦੀ ਸ਼ੁਰੂਆਤ ਕਰਤੀ ਹੈ ਜੀ।
ਬੰਦ ਹੀ ਕਦੀ ਨਹੀਂ ਕੀਤੀ ਹੈ। ਜਿੱਦਣ ਇਲੈਕਸ਼ਨ ਦਾ ਰਿਜ਼ਲਟ ਹੈ, ਅਗਲੇ ਦਿਨ ਹੀ ਅਸੀਂ ਜਿਹੜੇ ਕਮਰ ਕੱਸੇ ਕਰ ਲੈਂਦੇ ਆ ਕਿ ਜੋ ਲੋਕਾਂ ਨੇ ਭਾਰ ਪਾਇਆ ਜਿਤਾ ਕੇ, ਅਸੀਂ ਉਦੋਂ ਤੋਂ ਹੀ ਜਿਹੜੀ ਲੜਾਈ ਸ਼ੁਰੂ ਰੱਖਦੇ ਆ। ਅਸੀਂ ਕਦੀ ਆਰਾਮ ਨਾਲ ਬਹਿਣ ਵਾਲੇ ਬੰਦੇ ਹੀ ਨਹੀਂ।
ਸੂਬੇ ਅੰਦਰ ਬਲਾਤਕਾਰ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ੀ ਘਟਨਾ ਫਿਰੋਜ਼ਪੁਰ ਦੇ ਕਸਬਾ ਮਮਦੋਟ ਤੋਂ ਸਾਹਮਣੇ ਆਈ, ਜਿੱਥੇ ਇੱਕ ਨਾਬਾਲਗ ਲੜਕੀ ਨੂੰ ਨੌਜਵਾਨ ਨੇ ਹਵਸ ਦਾ ਸ਼ਿਕਾਰ ਬਣਾਇਆ। ਇਸ ਘਟਨਾ ਤੋਂ ਬਾਅਦ ਪੁਲਿਸ ਨੇ ਨੌਜਵਾਨ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸਰ ਜੀ, ਕਿਸ਼ੋਰ ਸਿੰਘ ਚ ਰਹਿਣ ਵਾਲੇ ਆ।
ਤੇ ਜਿਹੜੀ ਇਹ ਸ਼ਰਮਨਾਕ ਹਰਕਤ ਹੋਈ, ਕਿਸ ਤਰ੍ਹਾਂ ਹੋਈ ਕੀ ਤੁਹਾਡੀ ਔਰ ਕਿੰਨੀ ਉਮਰ ਸੀ?
ਇਹ ਸਰ ਜੀ, ਇਹਨਾਂ ਦੀ ਹੈਗੀ ਹੈ 15 ਸਾਲ ਉਮਰ ਹੈ ਸਾਰੀ।
ਹੂੰ ਹੂੰ
ਸਰ ਜੀ, ਅਸੀਂ ਗਏ ਸੀ ਬਾਹਰ ਗੋਡੀ ਲਾਣ ਕਿਸੇ ਦੇ ਖੇਤ ਵਿੱਚ।
ਉੱਥੇ ਪਿੱਛੇ ਮੇਰੀ ਕੁੜੀ ਚੱਲੀ ਸੀ ਮੇਰੀ ਹੈਲਪ ਕਰਨ।
ਹੂੰ ਹੂੰ।
ਉਸ ਤੋਂ ਬਾਅਦ ਉਹ ਮੁੰਡੇ ਨੂੰ ਪਤਾ ਲੱਗਿਆ, ਬਾਹਰ ਆ ਗਈ।
ਹੂੰ।
ਉਹਨੇ ਜ਼ਬਰਦਸਤੀ ਇਹਨੂੰ ਧੱਕੇ ਨਾਲ ਬਿਠਾ ਕੇ ਮੋਟਰਸਾਈਕਲ ਤੇ ਲੈ ਗਿਆ।
ਹੂੰ ਹੂੰ।
ਉਸ ਤੋਂ ਬਾਹਰ ਖੇਤੀ 'ਚ ਜਾ ਕੇ ਉਹਨੇ ਇਹਦੇ ਨਾਲ ਮਾੜੀ ਹਰਕਤ ਕੀਤੀ।
ਹੂੰ।
ਸਾਨੂੰ ਨਹੀਂ ਪਤਾ ਸੀ ਸਰ ਜੀ, ਸਾਨੂੰ ਇਨਸਾਫ ਚਾਹੀਦਾ ਹੈ ਸਾਡੇ ਨਾਲ ਇਹ।
ਕੁੜੀ ਰੋਈ ਵੀ?
ਹਾਂ, ਰੋਈ ਵੀ ਬਹੁਤ, ਕਰਲਾਈ।
ਹੂੰ ਹੂੰ।
ਪਰ ਇਹਦੀ ਕਿਸੇ ਨੇ ਨਹੀਂ ਸੁਣੀ। ਸਾਨੂੰ ਇਨਸਾਫ ਚਾਹੀਦਾ ਹੈ। ਇਸ ਤਰ੍ਹਾਂ ਮਾੜੀ ਹਰਕਤ ਕਰਨ ਵਾਲਾ ਮੁੰਡਾ ਵਿਆਹਿਆ ਮੁੰਡਾ ਹੈ, ਬੱਚੇ ਵਾਲਾ ਮੁੰਡਾ ਹੈ, ਉਹਨੂੰ ਸ਼ਰਮ ਨਹੀਂ ਆਈ ਆਦੀ ਧੀ ਜਿੱਡੀ ਕੁੜੀ ਨਾਲ ਇਸ ਤਰ੍ਹਾਂ ਕੰਮ ਕਰਦਿਆਂ ਨੂੰ।
ਹੂੰ ਹੂੰ ਹੂੰ।
ਤੇ ਸਾਨੂੰ ਇਨਸਾਫ ਚਾਹੀਦਾ ਹੈ ਸਰ ਜੀ।
ਅਜੇ ਤੱਕ ਗ੍ਰਿਫਤਾਰੀ ਹੋਈ ਹੈ ਉਹਨਾਂ ਦੀ?
ਨਹੀਂ ਹੋਈ ਸਰ ਜੀ, ਕੁਛ ਵੀ ਨਹੀਂ ਹੋਇਆ, ਸਾਡੀ ਕਿਸੇ ਨਹੀਂ ਸੁਣੀ।
ਉਹਦਾ ਇੱਥੇ ਆਉਣਾ ਜਾਣਾ ਕਿਵੇਂ ਸੀ?
ਉਹਨਾਂ ਦੇ ਚਾਚੇ ਤਾਏ ਨੇ ਇੱਥੇ, ਉੱਥੇ ਆਂਦਾ ਜਾਂਦਾ ਸੀ, ਸਾਨੂੰ ਕੋਈ ਪਤਾ ਨਹੀਂ ਸਰ ਜੀ।
ਹੂੰ ਹੂੰ। ਕੀ ਕੀ ਨਾਂ ਸੀ ਮੁੰਡੇ ਦਾ?
ਉਹਦੇ ਨਾਂ ਸ਼ਿੰਦਰ ਸਿੰਘ ਏ।
ਹੂੰ ਹੂੰ।
ਬਹੁਤ ਉਹਨੇ ਮਾੜੀ ਸਾਡੇ ਨਾਲ ਹਰਕਤ ਕੀਤੀ। ਸੁਣੋ ਸਾਡੀ, ਕਾਰਵਾਈ ਕਰੋ।
ਹੂੰ, ਹੋਣੀ ਚਾਹੀਦੀ ਗ੍ਰਿਫਤਾਰੀ?
ਹੋਣੀ ਚਾਹੀਦੀ, ਹੋਣੀ ਚਾਹੀਦੀ ਸਰ ਜੀ।
ਫੜੀਚਣੇ ਚਾਹੀਦੇ ਬੰਦੇ?
ਹਾਂ, ਫੜੀਣੇ ਚਾਹੀਦੇ ਨੇ, ਸਜ਼ਾ ਵੀ ਹੋਣੀ ਚਾਹੀਦੀ, ਫਾਂਸੀ ਦੀ ਸਜ਼ਾ ਉਹਨੂੰ ਦਿੱਤੀ ਜਾਵੇ।
ਕਿਸ ਤਰ੍ਹਾਂ ਤੁਹਾਨੂੰ ਡਰਾਉਂਦਾ ਰਿਹਾ?
ਸਾਨੂੰ ਕਹਿੰਦਾ ਸੀ, ਇਹਨੂੰ ਕੁੜੀ ਨੂੰ ਕਹਿੰਦਾ ਸੀ, ਜਦੋਂ ਤੂੰ ਘਰੇ ਦੱਸਿਆ ਤੇ ਮੈਂ ਤੈਨੂੰ ਮਾਰ ਦਿਆਂਗਾ, ਮੇਰੇ ਕੋਲ ਪਿਸਤੌਲ ਹੈਗਾ ਹੈ, ਮੈਂ ਤੇਰੇ ਮਾਂ ਪਿਓ ਨੂੰ ਮਾਰ ਦਿਆਂਗਾ, ਤੈਨੂੰ ਮਾਰ ਦਿਆਂਗਾ, ਤੈਨੂੰ ਮੈਂ ਜਲੀਲ ਕਰ ਦਿਆਂਗਾ, ਮੇਰੇ ਕੋਲ ਫੋਟੋ ਨੇ, ਐਰਾ ਵਗੈਰਾ ਉਹ ਚੀਜ਼ ਹੈ।
ਹੂੰ ਹੂੰ।
ਬਹੁਤ ਧਮਕੀਆਂ ਦਿੰਦਾ ਸੀ ਇਹਨੂੰ।
ਹੂੰ ਹੂੰ ਹੂੰ।
ਤੇ ਇਹਨੇ ਕੁੜੀ ਨੇ ਡਰਦੇ ਮਾਰੇ ਸਾਨੂੰ ਨਹੀਂ ਦੱਸਿਆ ਸੀ। ਸਾਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਉਹਨੇ ਆਹ ਮਾੜੀ ਹਰਕਤ ਕਰ ਦਿੱਤੀ ਸੀ ਸਾਡੇ ਨਾਲ।
ਹੂੰ ਹੂੰ। ਕੁੜੀ ਨੇ ਤੁਹਾਨੂੰ ਦੱਸੀ ਸਾਰੀ ਕਹਾਣੀ?
ਹਾਂ, ਸਾਰੀ ਗੱਲ ਸਾਨੂੰ ਕੁੜੀ ਨੇ ਦੱਸੀ ਵੀ ਮੰਮਾ, ਇਸ ਤਰ੍ਹਾਂ ਮੁੰਡਾ ਬਾਹਰ ਦਾ ਹੈਗਾ, ਮੇਰੇ ਨਾਲ ਇਸ ਤਰ੍ਹਾਂ ਹਰਕਤ ਕਰਦਾ ਹੈ।
ਹੂੰ ਹੂੰ ਹੂੰ। ਦਾਖਲ ਕਰਾਇਆ ਗਿਆ?
ਹਾਂ, ਦਾਖਲ ਕਰਾਈ ਰੱਖਿਆ ਸੀ।
ਹੁਣ ਪੁਲਿਸ ਨੇ ਕਾਰਵਾਈ ਕੀਤੀ?
ਹਾਂ, ਨਹੀਂ, ਅਜੇ ਨਹੀਂ ਕੀਤੀ ਉਹਨਾਂ ਨੇ। ਅਸੀਂ ਤੇ ਇਹੀ ਕਹਿੰਦੇ ਹਾਂ ਕਾਰਵਾਈ ਕਰਨ। ਅਜੇ ਤੱਕ ਵੀ ਉਹ ਸ਼ਰੇਆਮ ਇੱਥੇ ਪਿੰਡ 'ਚ ਫਿਰਦਾ, ਆਉਂਦਾ, ਗੇੜੇ ਮਾਰਦਾ। ਕੱਲ੍ਹ ਵੀ ਆਇਆ ਰਿਹਾ, ਗੇੜਾ ਇੱਥੇ ਮਾਰ ਕੇ ਗਿਆ ਹੈ।
ਹੂੰ ਹੂੰ।
ਹਾਂ, ਸਾਨੂੰ ਦੱਸਿਆ ਪਿੰਡ ਵਾਲਿਆਂ ਨੇ।
ਕੀ ਕਹਿੰਦੇ, ਇੱਥੇ ਆਇਆ?
ਹਾਂ, ਕਹਿੰਦੇ ਆਇਆ ਰਿਹਾ, ਇੱਕ ਦੋ ਮੁੰਡੇ ਨਾਲ ਲੈ ਕੇ ਆਇਆ ਹੈ।
ਹੂੰ ਹੂੰ।
ਸਾਨੂੰ, ਹਾਂ, ਸਾਨੂੰ ਧਮਕੀ ਦਿੱਤੀ ਹੈ।
ਤੁਹਾਨੂੰ ਧਮਕੀ? ਹੂੰ
ਇਹਨੂੰ ਅਜੇ ਤੱਕ ਵੀ ਧਮਕੀਆਂ ਦਿੰਦਾ, ਫੋਨ ਲਾਉਣ ਦੀ ਕੋਸ਼ਿਸ਼ ਕਰਦਾ, ਮਤ ਫੋਨ ਚੱਕੇ ਤੇ ਮੈਂ ਇਹਨੂੰ ਕਹਾਂ ਵੀ ਤੂੰ ਇਹ ਬਿਆਨ ਨਹੀਂ ਦੇਣੇ।
ਹੂੰ ਹੂੰ
ਤੇ ਫਿਰ ਅਜੇ ਤੱਕ ਇਹਦੇ ਅਸੀਂ ਨੇੜੇ ਫੋਨ ਨਹੀਂ ਲੱਗਣ ਦਿੱਤਾ ਕੁੜੀ ਦੇ, ਤੇ ਨਾ ਹੀ ਅਸੀਂ ਕੁੜੀ ਨੂੰ ਫੋਨ ਫੜਾਇਆ ਹੈ।
ਹੂੰ ਹੂੰ। ਹੁਣ ਸਖਤ ਕਾਰਵਾਈ ਦੀ ਮੰਗ?
ਹਾਂ, ਸਖਤ ਸਖਤ ਕਾਰਵਾਈ ਇਹਨਾਂ ਤੇ ਕੀਤੀ ਜਾਵੇ।
ਹੂੰ।
ਅੱਗੇ ਤੇ ਇਹਨਾਂ ਨੂੰ, ਹਾਂ, ਇਨਸਾਫ ਵੀ ਅਸੀਂ ਮੰਗਦੇ ਹਾਂ।
ਇਨਸਾਫ ਇਨਸਾਫ ਦਿੱਤਾ ਜਾਵੇ।
ਹਾਂਜੀ।
ਅਸੀਂ ਮੰਮਾ ਦੇ ਮਗਰ ਗਏ ਸੀ ਖੇਤੀ ਕਰਨ, ਮਦਦ ਕਰਨ ਲਈ ਨਾਲ।
ਹਾਂ ਹਾਂ।
ਉੱਥੇ ਆ ਗਏ।
ਕੀ ਕਰਦੇ ਸੀ ਮੰਮੀ?
ਮੰਮੀ ਮਿਰਚਾਂ ਨੂੰ ਗੋਡੀ ਲਾਉਣ ਗਏ ਸੀ।
ਦਿਹਾੜੀ ਤੇ ਗਏ?
ਹਾਂਜੀ।
ਹੂੰ ਹੂੰ।
ਤੇ ਉੱਥੇ ਮਗਰ ਚੱਲੀ ਸੀ ਤੇ ਉੱਥੇ ਆ ਗਿਆ ਸੀ, ਜ਼ਬਰਦਸਤੀ ਮੋਟਰਸਾਈਕਲ ਤੇ ਬਿਠਾ ਕੇ ਲੈ ਗਿਆ।
ਕੌਣ ਸੀ?
ਮੁੰਡਾ ਸ਼ਿੰਦਰ ਸਿੰਘ, ਕਾਕੜਿਆਂ ਦਾ ਰਹਿਣ ਵਾਲਾ।
ਉਹ ਜ਼ਬਰਦਸਤੀ? ਹੂੰ ਹੂੰ। ਰੌਲਾ ਪਾਇਆ ਤੁਸੀਂ?
ਰੌਲਾ ਪਾਇਆ, ਕੋਈ ਵੀ ਨਹੀਂ ਸੀ ਉੱਥੇ ਹੈਗਾ, ਕਿਸੇ ਨੇ ਵੀ ਨਹੀਂ ਸੁਣਿਆ ਸੀ।
ਹੂੰ।
ਮੋਟਰਸਾਈਕਲ ਭਜਾ ਕੇ ਲੈ ਗਿਆ।
ਮੋਟਰਸਾਈਕਲ ਭਜਾ ਕੇ ਲੈ ਗਿਆ।
ਹੁਣ ਕਿਸ ਤਰ੍ਹਾਂ ਦੀ ਮੰਗ ਹੈ ਤੁਹਾਡੀ, ਕਾਰਵਾਈ ਉਹਦੇ ਤੇ ਹੋਣੀ?
ਸਖਤ ਸਖਤ ਨੂੰ ਸਜ਼ਾ ਦਿੱਤੀ ਜਾਵੇ ਫਾਂਸੀ ਦੀ।
ਹੂੰ। ਤੁਸੀਂ ਰੋਂਦੇ ਵੀ ਰਹੇ?
ਹਾਂਜੀ।
ਕਾਫੀ ਚਲਾਏ?
ਹਾਂਜੀ, ਕੋਈ ਵੀ ਨਹੀਂ, ਆਸ ਪਾਸ ਕੋਈ ਵੀ ਨਹੀਂ ਹੈਗਾ ਸੀ।
ਕੋਈ ਛੁਡਾਇਆ ਨਹੀਂ ਕਿਸੇ ਨੇ?
ਨਹੀਂ।
ਹੂੰ।
ਰੋਡ ਦਾ ਇਹ ਮਾਮਲਾ ਕੀ ਹੋਇਆ ਜੀ?
ਇਹ ਨਾ ਲੜਕੀ ਸੀ, ਨਬਾਲਗ ਲੜਕੀ ਹੈ 15 ਸਾਲ ਦੀ। ਉਹਦੀ ਮਦਰ ਜਿਵੇਂ ਆਹ ਕੰਮ ਕਰਦੇ ਨੇ ਖੇਤ 'ਚ, ਕੰਮ ਕਰਨ ਗਏ ਸੀ ਤੇ ਇਹ ਲੜਕੀ ਵੀ ਉਹਨਾਂ ਦੇ ਪਿੱਛੇ ਕੰਮ ਕਰਨ ਲਈ ਜਾ ਰਹੀ ਸੀ। ਲੜਕਾ ਸੀ ਸਿੰਦਰ ਸਿੰਘ, ਜੋ ਕਿ ਕਾਕੜੇ ਪਿੰਡ ਦਾ ਰਹਿਣ ਵਾਲਾ ਸੀ। ਉਹਨੇ ਇਹਨੂੰ ਜ਼ਬਰਦਸਤੀ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਆਪਣੇ ਪਿੰਡ ਕਿਸੇ ਦੇ ਘਰੇ ਲੈ ਕੇ ਇਹਦੇ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾਏ ਨੇ ਤੇ ਉਹਦੇ ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ। ਤੇ ਇਹ ਕੰਪਲੇਂਟ ਉਹਨਾਂ ਦੀ ਮਾਤਾ ਵੱਲੋਂ ਹੋਈ ਹੈ ਵੀ ਉਹਨਾਂ ਦੇ ਬਿਆਨਾਂ ਤੇ ਆਧਾਰ ਤੇ ਹੋਈ ਹੈ। 376, 365, 6 ਪੌਕਸੋ ਐਕਟ ਦਾ ਅਸੀਂ ਮੁਕੱਦਮਾ ਦਰਜ ਕੀਤਾ ਹੈ।
ਅਗਵਾ ਕੀਤਾ ਸੀ ਲੜਕੇ ਨੇ?
ਹਾਂਜੀ, ਉਹ ਜ਼ਬਰਦਸਤੀ ਮੋਟਰਸਾਈਕਲ ਤੇ ਬਿਠਾਇਆ ਸੀ।
ਹਾਂਜੀ।
ਹਾਂਜੀ।
ਇਹ ਦੋਸ਼ੀ ਅਰੈਸਟ ਅਜੇ ਪਾਈ ਨਹੀਂ ਇਹਨੇ?
ਨਹੀਂ, ਦੋਸ਼ੀ ਦੀ ਅਰੈਸਟ ਨਹੀਂ ਪਾਈ ਜੀ। ਮੇਰੇ ਕੋਲ ਸਿਰਫ ਇਹ ਸੀ ਵੀ FIR ਦਰਜ ਕਰਨ ਦਾ, ਕਿਉਂਕਿ ਸਬ ਇੰਸਪੈਕਟਰ ਹੀ ਉਹਨਾਂ ਦੇ ਬਿਆਨ ਲੈ ਸਕਦੇ ਨੇ।
ਹਾਂਜੀ।
ਹਾਂਜੀ, ਮੈਂ ਉਹਨਾਂ ਦਾ ਬਿਆਨ ਲੈ ਕੇ ਮੈਡੀਕਲ ਕਰਵਾ ਦਿੱਤਾ ਸੀ ਤੇ ਫਿਰ ਮੈਂ ਵਾਪਸ ਆਪਣੇ ਅਗਲੀ ਤਫਤੀਸ਼ ASI ਕੋਲ ਨੇ।
ਅਗਲੀ ਤਫਤੀਸ਼ ਕਿਸ ਤਰ੍ਹਾਂ ਕੀਤੀ? ਠੀਕ ਕਰ ਰਹੇ?
ਉਹ ਹਾਂਜੀ, ਉਹ ਉਹਨਾਂ ਦੀ ਤਫਤੀਸ਼ ਚਾਲੂ ਨੇ।
ਠੀਕ।
ਮਾਮਲਾ ਅੰਮ੍ਰਿਤ ਕਲਰ ਲੈਬ ਦੇ ਮਾਲਕ ਵੱਲੋਂ ਅੰਮ੍ਰਿਤਸਰ ਦੇ ਰਾਜੇਵਾਲ ਪਿੰਡ ਦੀ ਇੱਕ ਜਗ੍ਹਾ ਤੇ ਆਪਣੇ ਪਿਸਟਲ ਦੇ ਨਾਲ ਆਤਮ ਹੱਤਿਆ ਕਰਨ ਦਾ ਸਾਹਮਣੇ ਆਇਆ, ਜਿਸ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਮੁੱਢਲੀ ਜਾਂਚ ਵਿੱਚ ਖੁਲਾਸਾ ਕੀਤਾ ਗਿਆ ਕਿ ਤਿੰਨ ਲੋਕਾਂ ਤੋਂ ਪਰੇਸ਼ਾਨ ਕਰਨ ਸੰਬੰਧੀ ਸਾਹਮਣੇ ਆਉਣ ਤੇ ਪਰਚਾ ਦਰਜ ਕੀਤਾ ਗਿਆ।
ਕਤਲ ਕੇਸ ਨਹੀਂ, ਇਹ ਇੱਕ ਨਾ ਅੰਮ੍ਰਿਤਪਾਲ ਸਿੰਘ ਨਾਂ ਦਾ ਬੰਦਾ ਜਿਹੜਾ ਹੈ, ਅੰਮ੍ਰਿਤ ਲੈਬ ਹੈਗੀ ਅੰਮ੍ਰਿਤਸਰ, ਉਹਦਾ ਮਾਲਕ ਸੀ। ਉਹਨੇ ਇੱਥੇ ਰਾਜੇਵਾਲ ਇੱਕ ਖੰਡਰ ਜਗ੍ਹਾ ਸੀਗੀ ਬਣੀ, ਉਹਦੇ ਵਿੱਚ ਆ ਕੇ ਸੁਸਾਈਡ ਕੀਤਾ ਆਪਣੇ ਪਿਸਟਲ ਦਾ, ਸਰਕਾਰ ਆਪਣੇ ਲਾਇਸੈਂਸੀ ਪਿਸਟਲ ਦੇ ਨਾਲ। ਉਹਦੀ ਜਿਹੜੀ ਗੱਲ ਨਿਕਲ ਕੇ ਇਹ ਗੱਲ ਆਈ ਆ ਵੀ ਉਹਦੀ ਇੱਥੇ ਜਹਾਜ਼ਗੜ੍ਹ ਲਾਗੇ ਇੱਕ ਦੁਕਾਨ ਆ, ਦੁਕਾਨ ਦੇ ਲਾਗੇ ਕੋਈ ਪ੍ਰਦੀਪ ਗੱਬਰ ਨਾਂ ਦਾ ਬੰਦਾ ਤੇ ਉਹਦੇ ਬੱਚੇ ਆ ਦੋ ਲੜਕੇ, ਉਹਨਾਂ ਦੇ ਨਾਲ ਉਹਨਾਂ ਦਾ ਕੋਈ ਡਿਸਪਿਊਟ ਚੱਲ ਰਿਹਾ ਪਿਛਲੇ 5 ਸਾਲ ਤੋਂ। ਉਹਦੇ ਕਰਕੇ ਹੀ ਇਹਨਾਂ ਦਾ ਆਪਸ ਵਿੱਚ ਇੰਨਾ ਡਿਪਰੈਸ਼ਨ 'ਚ ਚੱਲ ਗਿਆ, ਉਹਨੇ ਆਪਣਾ ਜਿਹੜਾ ਇੱਥੇ ਆ ਕੇ ਸੁਸਾਈਡ ਕੀਤੀ।
ਲੈਣ ਦੇਣ ਦਾ ਕੀ ਚੱਕਰ ਸੀ ਜੀ?
ਨਹੀਂ, ਲੈਣ ਦੇਣ ਦਾ ਨਹੀਂ, ਜੋ ਗੱਲ ਨਿਕਲ ਕੇ ਇਹ ਗੱਲ ਆਈ ਆ ਵੀ ਉਹ ਉਹਨਾਂ ਦੇ ਕੋਲ ਗੱਡੀਆਂ ਖੜੀਆਂ ਕਰਨ ਤੋਂ ਸੀ। ਉਹ ਕਹਿੰਦੇ ਸਾਡੀਆਂ ਦੁਕਾਨਾਂ ਦੇ ਮੂਹਰੇ ਇਹ ਗੱਡੀਆਂ ਆਪਣੀਆਂ ਖੜੀਆਂ ਕਰ ਲੈਂਦੇ ਆ ਤੇ ਸਾਡਾ ਰਸਤਾ ਬੰਦ ਕਰਦੇ ਆ।
ਸਰ, ਸੁਸਾਈਡ ਨੋਟ ਵੀ ਮਿਲਿਆ ਕੋਈ?
ਹਾਂਜੀ, ਸੁਸਾਈਡ ਨੋਟ ਮਿਲ ਗਿਆ ਸਾਨੂੰ।
ਹਾਂਜੀ।
ਕਿੰਨੇ ਨਾਮ ਇਹਦੇ ਵਿੱਚ?
ਉਹਦੇ ਵਿੱਚ ਇੱਕ ਪ੍ਰਦੀਪ ਗੱਬਰ ਤੇ ਉਹਦੇ ਲੜਕੇ ਹੈਗੇ ਆ, ਦੋ ਲੜਕਿਆਂ ਦਾ ਨਾਮ।
ਮੇਨ ਕਾਰਨ ਕੀ ਰਿਹਾ ਇਸ?
ਮੇਨ ਕਾਰਨ ਇਹੀ, ਉਹ ਬਸ ਉਹਨੇ ਇਹੀ ਲਿਖਿਆ ਹੈ ਉਹਦੇ ਵਿੱਚ ਵੀ ਮੈਂ ਇਹਨਾਂ ਤੋਂ ਤੰਗ ਆ ਕੇ ਵੀ ਮੈਨੂੰ ਹਰਾਸ ਜ਼ਿਆਦਾ ਕਰਦੇ ਰਹੇ ਆ ਪਿਛਲੇ 4-5 ਸਾਲ ਤੋਂ।
ਅਗਲੀ ਕਾਰਵਾਈ ਕੀ ਹੋ ਰਹੀ ਹੈ ਜੀ?
ਉਹਦੇ ਬਸ ਪਰਚਾ ਅਸੀਂ ਰਜਿਸਟਰਡ ਕਰਤਾ, ਪਰਚਾ ਰਜਿਸਟਰਡ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ।
ਮੁਲਜ਼ਮ ਅਰੈਸਟ ਹੋ ਗਏ ਜੀ?
ਨਹੀਂ, ਅਜੇ ਨਹੀਂ।
ਕਿੰਨੇ ਬੰਦਿਆਂ ਦੇ ਪਰਚਾ ਸੀ?
ਇਹ ਤਿੰਨ ਬੰਦਿਆਂ ਦਾ।
ਨਾਮ ਸਰ?
ਹਾਂਜੀ, ਪ੍ਰਦੀਪ ਗੱਬਰ, ਦੋ ਉਹਦੇ ਲੜਕੇ ਆ।
ਠੀਕ ਹੈ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹੁਸ਼ਿਆਰਪੁਰ ਦੇ ਪਿੰਡ ਖਡਿਆਲਾ ਸੈਣੀਆਂ ਤੋਂ ਜਥੇਦਾਰ ਰਣਧੀਰ ਸਿੰਘ ਦੀ ਅਗਵਾਈ 'ਚ 1 ਮਾਰਚ ਨੂੰ ਸੰਗਤਾਂ ਦਾ ਇੱਕ ਵੱਡਾ ਇਕੱਠ ਜੈਕਾਰਿਆਂ ਦੀ ਗੂੰਜ 'ਚ ਡੇਰਾ ਬਾਬਾ ਨਾਨਕ ਲਈ ਰਵਾਨਾ ਹੋਇਆ ਸੀ, ਜੋ ਕਿ ਵੱਖ-ਵੱਖ ਭਰਮਾਂ ਤੋਂ ਹੁੰਦਾ ਹੋਇਆ 4 ਮਾਰਚ ਦੇ ਸ਼ਾਮ ਨੂੰ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਵਿਖੇ ਪਹੁੰਚੇਗਾ। ਸੰਗਤਾਂ ਦੇ ਸਵਾਗਤ ਦੇ ਲਈ ਵੱਖ-ਵੱਖ ਤਰ੍ਹਾਂ ਦੇ ਰਾਸਤੇ ਦੇ ਵਿੱਚ ਲੰਗਰ ਵੀ ਲਗਾਏ ਜਾਂਦੇ ਹਨ, ਪਰ ਸਭ ਤੋਂ ਵੱਡਾ ਲੰਗਰ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਰੋਡ ਖੇਰਿਆਂ ਦੇ ਵੱਲੋਂ ਲਗਾਇਆ ਜਾਂਦਾ ਹੈ, ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪਕਵਾਨ ਸੰਗਤਾਂ ਦੇ ਲਈ ਵਰਤਾਏ ਜਾਂਦੇ ਹਨ।
ਲੰਗਰ ਦੀ ਸੇਵਾ ਹੈ ਪਿੰਡ ਰੌੜ ਖਹਿਰਾ ਤੇ ਸਮੁੱਚੇ ਇਲਾਕੇ ਦੀ ਸੰਗਤ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਜੋ ਨਿਰੰਤਰ 17 ਸਾਲ ਤੋਂ ਵੀਰ ਜੰਗ ਸਿੰਘ ਦੇ ਘਰ, ਜੋ ਕਿ ਸਾਨੂੰ ਇਹ ਜਗ੍ਹਾ ਦਿੰਦੇ ਆ, ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮਟਰ ਪਨੀਰ, ਦਾਲ ਚੌਲ, ਰੁਮਾਲੀ ਰੋਟੀ, ਖੀਰ ਬਦਾਮਾਂ ਵਾਲੀ, ਇੱਦਾਂ ਅਲੱਗ-ਅਲੱਗ ਤਰ੍ਹਾਂ ਦੇ ਸੰਤਰਿਆਂ ਦੀ ਸੇਵਾ, ਹੋਰ ਬਹੁਤ ਤਰ੍ਹਾਂ ਦੀ ਪਾਣੀ ਦੀ ਸੇਵਾ ਤੇ ਹੋਰ ਸੰਗਤਾਂ ਵੱਲੋਂ ਲਗਾਤਾਰ NRI ਵੀਰਾਂ ਵੱਲੋਂ ਤੇ ਸਮੁੱਚੇ ਇਲਾਕੇ ਵੱਲੋਂ ਬੜੇ ਵੱਡੇ ਪੱਧਰ ਤੇ ਸੇਵਾ ਚੱਲ ਰਹੀ ਆ। ਸੋ ਸੰਗਤ ਦੇ ਸਹਿਯੋਗ ਦੇ ਨਾਲ ਕਈ ਇਹੋ ਜਿਹੇ ਪਕਵਾਨ ਬਣਦੇ ਨੇ ਜੋ 5 ਸਟਾਰ ਹੋਟਲਾਂ ਦੇ ਵਿੱਚ ਖਾਧੇ ਜਾਂਦੇ ਨੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਡੇ ਸਰਦਾਰ ਸੁਖਵਿੰਦਰ ਸਿੰਘ ਆੜ੍ਹਤੀ ਸਾਹਿਬ, ਪ੍ਰਤਾਪ ਸਿੰਘ ਸਰਪੰਚ ਸਾਹਿਬ, ਹੋਰ ਅਲੱਗ-ਅਲੱਗ ਸ਼ਖਸੀਅਤਾਂ ਜੋ ਕਿ ਪੂਰੇ ਚੰਗੀ ਤਰ੍ਹਾਂ ਸਹਿਯੋਗ ਦੇ ਕੇ ਨਿਰੰਤਰ ਤੌਰ ਤੇ ਇਹ ਸੇਵਾ ਚੱਲਦੀ ਆ। ਤੇ ਅਲੱਗ-ਅਲੱਗ ਬਹੁਤ ਧੰਨਵਾਦ ਹੈ ਸੰਗਤਾਂ ਦਾ ਕਿ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚੋਲਾ ਸਾਹਿਬ ਦੇ ਸੰਬੰਧ ਵਿੱਚ ਜੋ ਹਰ ਸਾਲ ਇਹ ਲੰਗਰ ਲਾਏ ਜਾਂਦੇ ਨੇ ਤੇ ਸੰਗਤਾਂ ਆਉਂਦੀਆਂ ਨੇ, ਛਕਦੀਆਂ ਨੇ। ਤੇ ਹੋਰ ਇਲਾਕੇ ਦੀ ਸੰਗਤਾਂ ਨੂੰ ਬੇਨਤੀ ਆ ਕਿ ਪਿੰਡ ਦਲੇਰਪੁਰ ਦੇ ਅੱਡੇ ਦੇ ਵਿੱਚ ਜੋ ਇਹ ਲੰਗਰ ਚੱਲਦਾ ਏ ਤੇ ਵੱਧ ਤੋਂ ਵੱਧ ਸਹਿਯੋਗ ਦਿਓ, ਲੰਗਰ ਛਕ ਕੇ ਜਾਓ ਤੇ ਇਸੇ ਹੀ ਤਰ੍ਹਾਂ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬਾਨ ਜੰਗ ਸਿੰਘ ਦੇ ਘਰ ਵਿੱਚ 17 ਸਾਲ ਤੋਂ ਕਰੀਬ ਚੱਲਦਾ ਆ ਰਿਹਾ ਹੈ। ਲੰਗਰ ਦੇ ਪਦਾਰਥ, ਬੜੀ ਕਿਰਪਾ ਹੈ ਗੁਰੂ ਪਾਤਸ਼ਾਹ ਜੀ ਦੀ, ਬੜੇ ਸੰਗਤ ਦੀ ਬੜੀ ਕਿਰਪਾ, ਅਪਾਰ ਕਿਰਪਾ ਹੈ, ਜੋ ਕਿ ਬੜੇ ਤਨ ਅਤੇ ਮਨ ਧਨ ਦੇ ਨਾਲ ਸੇਵਾ ਕਰ ਰਹੀ ਹੈ। ਛੋਟੇ ਛੋਟੇ ਵੀਰ, ਬੀਬੀਆਂ, ਭੈਣਾਂ, ਬੜੀ ਸੇਵਾ ਚੱਲ ਰਹੀ ਹੈ। ਲੰਗਰਾਂ ਦੀ ਅਟੁੱਟ ਕਿਰਪਾ ਗੁਰੂ ਪਾਤਸ਼ਾਹ ਜੀ ਦੀ, ਕਦੇ ਵੀ ਕੋਈ ਘਾਟ ਨਹੀਂ ਆਉਂਦੀ। 17 ਸਾਲ ਹੋ ਚੁੱਕੇ ਨੇ। ਪਾਤਸ਼ਾਹ ਸੱਚੇ ਪਾਤਸ਼ਾਹ ਮਿਹਰਾਂ ਕਰਨੀਆਂ, ਸਾਧ ਸੰਗਤ ਤੇ ਚੜ੍ਹਦੀ ਕਲਾ ਰੱਖਣੀ, ਇਸੇ ਤਰ੍ਹਾਂ ਹੀ ਸੇਵਾ ਕਰਦੇ ਬਲ ਬਖਸ਼ਣੇ, ਪਿਆਰ ਇਤਫਾਕ ਰੱਖਣਾ। ਗੁਰੂ ਪਾਤਸ਼ਾਹ ਜੀ ਇਹੀ ਅਰਦਾਸ ਕਰਦੇ ਹਾਂ ਪਾਤਸ਼ਾਹ ਜੀ ਦੇ ਅੱਗੇ ਕਿ ਪ੍ਰੇਮ ਇਤਫਾਕ ਰੱਖਣਾ, ਚੜ੍ਹਦੀਆਂ ਕਲਾ ਰੱਖਣੀਆਂ। ਇਸ ਤਰ੍ਹਾਂ ਹੀ ਪਦਾਰਥ ਚੱਲਦੇ ਨੇ, ਜਿੱਦਾਂ ਖੀਰਾਂ ਦੇ ਲੰਗਰ ਚੱਲਦੇ ਨੇ, ਜਲੇਬੀਆਂ ਦੇ ਲੰਗਰ ਚੱਲ ਰਹੇ ਨੇ, ਕੋਈ ਪਦਾਰਥ, ਕੋਈ ਲੱਡੂ ਵੰਡ ਕੇ ਚੱਲਦੇ ਨੇ। ਗੁਰੂ ਪਾਤਸ਼ਾਹ ਜੀ ਦੇ ਅਟੁੱਟ ਕਿਰਪਾ ਹੈ ਮਾਲਕ ਦੀ, ਸੱਚੇ ਪਾਤਸ਼ਾਹ ਦੀ, ਬਹੁਤ ਚੜ੍ਹਦੀ ਚੜ੍ਹਦੀ ਕਲਾ। ਸਾਧ ਸੰਗਤ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਲੰਗਰ ਜ਼ਰੂਰ ਛਕ ਕੇ ਜਾਇਓ ਜੀ। ਲੰਗਰ ਗੁਰੂ ਪਾਤਸ਼ਾਹ ਜੀ ਦਾ ਹੈ, ਨਾਨਕ ਪਾਤਸ਼ਾਹ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਹਲਕਾ ਵਿਧਾਇਕ ਬਟਾਲਾ ਵੱਲੋਂ ਅੱਜ ਫੈਜ਼ਪੁਰਾ ਤੇ ਦਾਣਾ ਮੰਡੀ ਬਟਾਲਾ ਵਿਖੇ ਲੋਕਾਂ ਦੀ ਸਿਹਤ ਸਹੂਲਤ ਨੂੰ ਮੁੱਖ ਰੱਖਦਿਆਂ ਆਮ ਆਦਮੀ ਕਲੀਨਿਕਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਵਿਧਾਇਕ ਸ਼ੈਰੀ ਕਲਸੀ ਨੇ ਦੱਸਿਆ ਕਿ ਲੋਕਾਂ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਰਾਜ ਭਰ ਵਿੱਚ 165 ਨਵੇਂ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ, ਜਿਸ ਨਾਲ ਪੰਜਾਬ ਵਿੱਚ ਇਹਨਾਂ ਦੀ ਗਿਣਤੀ 829 ਹੋ ਗਈ ਹੈ।
ਗੱਲ ਹੈ ਜੀ, ਅੱਜ ਸਾਡੇ ਬਟਾਲੇ ਹਲਕੇ ਦੇ ਵਿੱਚ ਗੌਂਸਪੁਰੇ ਨੂੰ ਅੱਜ ਜਿਹੜਾ ਮੁਹੱਲਾ ਕਲੀਨਿਕ ਮਿਲਿਆ ਔਰ ਮੈਨੂੰ ਮਾਣ ਆ ਬਹੁਤ, ਔਰ ਇੱਥੋਂ ਦੇ ਲੋਕ, ਇੱਥੋਂ ਦੀਆਂ ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ, ਸਾਡੇ ਬੱਚੇ ਬੜੇ ਖੁਸ਼ ਨੇ ਵੀ ਵਾਕਿਆ ਹੀ ਲੰਮੇ ਸਮੇਂ ਬਾਅਦ ਕਿਸੇ ਨੇ ਆ ਕੇ ਸਾਡੀ ਸਾਰ ਲਈ ਹੈ। ਮੇਰਾ ਤੇ ਪਰਿਵਾਰ ਹੈ ਜੀ ਇਹ ਸਾਰਾ, ਕਿਉਂਕਿ ਮੇਰੇ ਹਲਕੇ ਦੇ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ। ਔਰ ਮੈਂ ਇੱਕ ਗੱਲ ਕਹੀ ਆ, ਮੈਂ ਇਹੋ ਕਹਿੰਦਾ ਵੀ ਅਗਲੀ ਵਾਰੀ ਵੋਟ ਮੈਨੂੰ ਤਾਂ ਪਾਇਓ ਜੇ ਮੈਂ ਕੰਮ ਕੀਤੇ ਹੋਣਗੇ, ਪਰ ਮੈਨੂੰ ਇੰਨਾ ਮਾਣ ਆ, ਮੇਰੇ ਇਕੱਲੇ ਇਕੱਲੇ ਕੰਮ ਤੋਂ ਇਹ ਖੁਸ਼ ਹੁੰਦੇ ਨੇ। ਔਰ ਮੈਂ ਇਹਨਾਂ ਨੂੰ ਵੀ ਦੱਸਿਆ ਵਾ ਵੀ ਸਾਨੂੰ ਤਿੰਨ ਚੀਜ਼ਾਂ ਤੇ ਮੇਨ ਸਾਡਾ ਜਿਹੜਾ ਫੋਕਸ ਚੱਲ ਰਿਹਾ, ਇੱਕ ਤੇ ਬਿਜਲੀ ਜਿਹੜੀ ਆ ਉਹ 600 ਯੂਨਿਟ ਕਰ ਦਿੱਤੀ ਆ, ਦੂਜਾ ਇਲਾਜ ਪੱਖੋਂ, ਤੀਜਾ ਤੁਹਾਡੇ ਬੱਚਿਆਂ ਦੀ ਸਿੱਖਿਆ ਪੱਖੋਂ। ਇਹ ਜੇ ਮੇਨ ਮੋਟਿਵ ਇਸ ਕੰਮ ਨੂੰ ਆਪਾਂ ਫੜ ਲਿਆ ਨਾ ਸਹੀ ਢੰਗ ਨਾਲ ਔਰ ਇਹ ਕੰਮ ਦੇ ਤਰਜੀਹ ਦੇ ਦਿੱਤੀ, ਤੇ ਆਪਾਂ ਬਾਹਰਲੇ ਮੁਲਕਾਂ ਨਾਲ ਉਹ ਸਾਡੇ ਤੋਂ ਸਿੱਖਿਆ ਆ ਕੇ ਲੈਣਗੇ, ਮੈਂ ਤੁਹਾਨੂੰ ਵਾਅਦਾ ਕਰਦਾ। ਸੋ ਮੈਨੂੰ ਮਾਣ ਹੈ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ, ਜਿਹੜੇ ਕਿ ਮੁੱਖ ਮੰਤਰੀ ਨਹੀਂ ਪੰਜਾਬ ਦਾ ਪੁੱਤਰ ਬਣ ਕੇ ਕੰਮ ਕਰ ਰਹੇ ਨੇ।
ਬਹੁਤ ਹੀ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਸਾਨੂੰ ਕਦੀ ਇੰਨੀ ਉਮੀਦ ਨਹੀਂ ਸੀ ਹੈਗੀ ਭਈ ਇਸ ਤਰ੍ਹਾਂ ਦਾ ਸਾਡੇ ਮੁਹੱਲੇ ਦੇ ਵਿੱਚ ਕੋਈ ਸਹੂਲਤ ਮਿਲ ਜਾਏਗੀ, ਸਰਕਾਰੀ ਸਹੂਲਤ। ਹਾਂਜੀ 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 ਹਾਂਜੀ। ਤੇ ਜਿਸ ਦਿਨ ਦਾ ਖੁੱਲਿਆ ਨਾ, ਉਸ ਦਿਨ ਦੀ ਮੇਰੀ ਇਹ ਹੋਰ ਵੀ ਗੱਲ ਸੁਣ ਲਓ ਫਿਰ ਹੁਣ। ਜਿਸ ਦਿਨ ਦਾ ਖੁੱਲਿਆ ਨਾ ਮੁਹੱਲਾ ਕਲੀਨਿਕ, ਉਸ ਦਿਨ ਦੀ ਮੈਂ ਇੱਥੇ ਸਫਾਈ ਕਰਨ ਡਈ ਜੇ, ਤੇ ਮੈਂ ਆਪਣੀ ਬਹੂ ਨੂੰ ਇੱਥੇ ਲਵਾਉਣਾ ਚਾਹੁੰਦੀ ਵੀ ਉਹਨੂੰ ਉਹ ਕੰਪਿਊਟਰ ਦਾ ਕੋਰਸ ਵੀ ਕੀਤਾ, ਪਲੱਸ 2 ਪੜ੍ਹੀ ਆ, ਉਹ ਪਰਚੀ ਵੀ ਬਣਾ ਸਕਦੀ, ਹੋਰ ਵੀ ਕੰਮ ਨਾਲ ਦੇ ਸਕਦੀ ਆ, ਤੇ ਉਹਨੂੰ ਰੱਖਿਆ ਜਾਵੇ। ਮੇਰੀ ਇਹ ਡਿਮਾਂਡ ਆ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਫਿਰੋਜ਼ਪੁਰ ਦੇ ਸੰਸਦ ਮੈਂਬਰ ਸੁਖਬੀਰ ਸਿੰਘ ਬਾਦਲ ਨੇ ਫਿਰੋਜ਼ਪੁਰ ਦੇ ਪਿੰਡਾਂ ਨੂੰ ਕਰੀਬ 1 ਕਰੋੜ 20 ਲੱਖ ਰੁਪਏ ਦੇ ਆਪਣੇ ਐਮਪੀ ਲੈਂਡ ਫੰਡ ਵਿੱਚੋਂ ਹਾਈਟੈਕ ਵਾਟਰ ਟੈਂਕਰ ਦਿੱਤੇ ਤੇ ਫਿਰੋਜ਼ਪੁਰ ਦਿਹਾਤੀ ਦੇ ਸਾਬਕਾ ਵਿਧਾਇਕ ਜੋਗਿੰਦਰ ਸਿੰਘ ਜਿੰਦੂ ਨੇ ਵੱਖ-ਵੱਖ ਪਿੰਡਾਂ ਨੂੰ 10 ਪਾਣੀ ਦੇ ਟੈਂਕਰ ਦਿੱਤੇ। ਟੈਂਕਰ ਵਿੱਚ ਪਹਿਲਾਂ ਦਿੱਤੇ ਜਾ ਚੁੱਕੇ ਹਨ ਤੇ 10 ਪਾਣੀ ਦੇ ਟੈਂਕਰ ਦਿੱਤੇ ਗਏ ਹਨ ਤੇ ਇਹਨਾਂ ਹਾਈਟੈਕ ਵਾਟਰ ਟੈਂਕਰਾਂ ਵਿੱਚ ਫਾਇਰ ਬ੍ਰਿਗੇਡ ਦਾ ਸਮਾਨ ਵੀ ਲਗਾਇਆ ਗਿਆ ਹੈ।
ਧੰਨਵਾਦ ਕਰਦਾ ਸਭ ਤੋਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਮੈਂਬਰ ਪਾਰਲੀਮੈਂਟ ਦਾ, ਕਿ ਜਿਨ੍ਹਾਂ ਨੇ ਫਿਰੋਜ਼ਪੁਰ ਦਿਹਾਤੀ ਏਰੀਏ ਦੇ ਵਿੱਚ 35 ਟੈਂਕੀਆਂ ਜਿਹੜੀਆਂ ਪਿੰਡਾਂ ਨੂੰ, ਵੱਖ-ਵੱਖ ਪਿੰਡਾਂ ਨੂੰ ਦਿੱਤੀਆਂ, ਤੇ ਪਿੰਡ ਵਾਲਿਆਂ ਨੇ ਵੀ ਵੱਲੋਂ, ਸਾਰੇ ਹਲਕੇ ਵੱਲੋਂ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ।
ਪਰ ਕਿਸ ਤਰ੍ਹਾਂ ਦਿਮਾਗ 'ਚ ਆਇਆ ਕਿ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਇਹਨਾਂ ਟੈਂਕੀਆਂ ਦੀ ਬੜੀ ਲੋੜ ਹੈਗੀ ਹੈ?
ਇਹ ਲੋਕਾਂ ਦੀ ਮੰਗ ਹੈ ਜੀ। ਸਾਡੇ ਕੋਲੋਂ ਇੰਨੀ ਮੰਗ ਹੈ ਕਿ ਸਾਡੇ ਕੋਲੋਂ ਮੰਗ ਜਿਹੜੀ ਹੈ ਪੂਰੀ ਨਹੀਂ ਹੋ ਰਹੀ। ਹੋਰ ਵੀ ਪਿੰਡਾਂ ਦੀਆਂ ਬੜੀਆਂ ਡਿਮਾਂਡਾਂ, ਔਰ ਅਸੀਂ ਕੋਸ਼ਿਸ਼ ਕਰ ਰਹੇ ਵੀ ਉਹਨਾਂ ਨੂੰ ਵੀ ਇੱਕ ਟੈਂਕੀਆਂ ਦੇਵਾਂਗੇ।
ਕਿਸ ਤਰ੍ਹਾਂ ਦੀ ਵਰਤੋਂ?
ਪਹਿਲਾਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਐਮਪੀ ਲੈਂਡ ਦੇ ਵਿੱਚੋਂ ਇਹ ਟੈਂਕੀਆਂ ਪਲੱਸ ਹੋਰ ਵੀ ਸਾਨੂੰ ਪੈਸੇ ਮੁਹੱਈਆ ਕਰਵਾਏ।
ਇਹ ਜਿਹੜੀ ਇਹ ਸਾਰੇ ਲੋਕਾਂ ਦੀ ਮੰਗ ਤੇ ਜਿਹੜੀਆਂ ਇਹ ਟੈਂਕੀਆਂ ਨੇ, ਜਿਹੜੇ ਜਿਹੜੇ ਪਿੰਡਾਂ ਵਿੱਚੋਂ ਡਿਮਾਂਡ ਆਈ, ਡਿਮਾਂਡ ਤਾਂ ਕਾਫੀ ਜ਼ਿਆਦੀ ਹੈ ਸਾਰੇ ਹਲਕੇ ਦੇ ਵਿੱਚੋਂ, ਜਿੱਥੇ ਪਾਣੀ ਕਿਤੇ ਖਰਾਬ ਹੈ ਜਾਂ ਜਦੋਂ ਇਕੱਠ ਹੁੰਦਾ ਹੈ ਗਮੀ ਸ਼ਾਦੀ ਦਾ ਔਰ ਆਪਣੇ ਧਾਰਮਿਕ ਪ੍ਰੋਗਰਾਮ ਹੁੰਦੇ ਨੇ, ਉਸ ਦੇ ਵਿੱਚ ਪਾਣੀ ਦੀ ਬਹੁਤ ਜ਼ਰੂਰਤ ਹੁੰਦੀ ਤੇ ਟੈਂਕੀ ਬਹੁਤ ਆਪਣੇ ਮਦਦਗਾਰ ਹੁੰਦੀ। ਇਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲੋਕਾਂ ਦੀ ਮੰਗ ਨੂੰ ਧਿਆਨ ਵਿੱਚ ਰੱਖਦੇ ਹੋਇਆਂ ਇਹ ਅੱਜ ਆਪਾਂ ਨੂੰ 35 ਟੈਂਕੀਆਂ ਹਲਕਾ ਦਿਹਾਤੀ ਨੂੰ ਦਿੱਤੀਆਂ ਨੇ।
ਬਰੇਟਾ ਵਿਖੇ ਨਹਿਰੀ ਪਾਣੀ ਦੇ ਸਰੋਤ ਬੋਹਾ ਰਜਵਾਹਾ ਦੀ ਬੁਰਜੀ 3 ਤੋਂ 11,325 ਦੀ ਕੰਕਰੀਟ ਲਾਈਨ ਤੇ 19 ਕਿਲੋਮੀਟਰ ਦੀ ਲੰਬੀ 22 ਕਰੋੜ ਦੀ ਲਾਈਨਿੰਗ ਦਾ ਕੰਮ ਮੁਕੰਮਲ ਹੋਣ ਤੇ ਪਾਣੀ ਛੱਡਣ ਦਾ ਰਸਮੀ ਉਦਘਾਟਨ ਜਲ ਸਰੋਤ ਤੇ ਮਾਈਨਿੰਗ ਵਿਭਾਗ ਦੇ ਮੰਤਰੀ ਸਰਦਾਰ ਚੇਤਨ ਸਿੰਘ ਜੋੜੇ ਮਾਜਰਾ ਵੱਲੋਂ ਆਪਣੇ ਕਰ ਕਮਲਾਂ ਨਾਲ ਉਦਘਾਟਨੀ ਪੱਥਰ ਤੋਂ ਪਰਦਾ ਹਟਾ ਕੇ ਕੀਤੇ ਜਾਣ ਸਮੇਂ ਉਹਨਾਂ ਕਿਹਾ ਕਿ ਇਸ ਨਹਿਰ ਦੇ ਪੱਕਾ ਹੋਣ ਨਾਲ 40 ਪਿੰਡਾਂ ਦੇ ਖੇਤਾਂ ਦੇ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਲਾਭ ਹੋ ਗਿਆ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪੰਜਾਬ ਪ੍ਰਤੀ ਚੰਗੀ ਸੋਚ ਹੈ।
ਸਪਸ਼ਟ ਨਹੀਂ ਹੋ ਰਹੀ, ਕੀ ਕਹਿਣਾ ਇਹਦੇ ਬਾਰੇ?
ਸਰ, ਇਹ ਤਾਂ ਗੱਲ ਹੀ ਨਹੀਂ ਹੈ। ਅੱਜ ਇਹ ਗੱਲ ਕਰਨ ਦੀ ਸਭ ਤੋਂ ਪਹਿਲੇ ਜਿਸ ਕੰਮ ਵਾਸਤੇ ਆਇਆ, ਸਭ ਤੋਂ ਪਹਿਲਾਂ ਉੱਥੋਂ ਗੱਲ ਸ਼ੁਰੂ ਕਰਨੀ ਚਾਹੀਦੀ ਹੈ। ਅੱਜ ਅਸੀਂ ਹਲਕਾ ਬੁਢਲਾਡਾ ਦੇ ਇੱਕ ਜਿਹੜੀ ਨਹਿਰ ਹੈ ਉਹ ਕੱਢੀ ਗਈ ਹੈ, ਜਿਹੜੀ 19 ਕਿਲੋਮੀਟਰ ਲੰਬੀ ਹੈ, ਜਿਹਦੀ 22 ਕਿਲੋਮੀਟਰ ਦੀ 22 ਕਰੋੜ ਦੀ ਲਾਗਤ ਨਾਲ ਬਣੀ ਹੈ। ਉਹ 40 ਪਿੰਡਾਂ ਨੂੰ ਜਿਹੜਾ ਫਾਇਦਾ ਹੋਣਾ, ਅੱਜ ਅਸੀਂ ਉਹਦਾ ਉਦਘਾਟਨ ਕਰਨ ਵਾਸਤੇ ਹਲਕਾ ਬੁਢਲਾਡਾ ਵਿਖੇ ਸਾਡੇ ਸਤਿਕਾਰਯੋਗ ਪ੍ਰਿੰਸੀਪਲ ਬੁੱਧਰਾਮ ਜੀ ਦੇ ਵਿਖੇ ਪਹੁੰਚਾਂਗੇ। ਸੋ ਅਸੀਂ ਜਿਹੜੇ ਹਲਕਾ ਬੁਢਲਾਡਾ ਦੇ ਲੋਕਾਂ ਦੇ ਸਮਰਪਿਤ ਇਹ ਨਹਿਰ ਕੀਤੀ ਹੈ, ਜਿਹਦੇ ਨਾਲ ਬਹੁਤ ਸਾਰਾ ਫਾਇਦਾ ਜਿਹੜਾ ਕਿਸਾਨਾਂ ਨੂੰ ਹੋਣਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਬਹੁਤ ਸਾਰੇ ਕੰਮ ਨੇ ਜਿਹੜੇ ਨਹਿਰਾਂ ਨਾਲ ਸੰਬੰਧਿਤ ਉਹ ਹਲਕੇ ਬੁਢਲਾਡੇ ਦੇ ਵਿੱਚ ਕੀਤੇ। ਠੀਕ ਹੈ, thank you.
Khanna 'ਚ ਨੈਸ਼ਨਲ ਹਾਈਵੇ ਤੇ ਬਣੇ ਪੁਲ ਤੇ ਹਾਦਸਾ ਵਾਪਰ ਗਿਆ ਤੇ ਚਲਦੀ ਕਾਰ ਦਾ ਟਾਇਰ ਫਟਣ ਕਾਰਨ ਪਲਟ ਗਈ। ਕਾਰ ਪੁਲ ਦੀ ਰੇਲਿੰਗ ਨਾਲ ਟਕਰਾ ਗਈ, ਜਿਸ ਕਾਰਨ ਕਾਰ ਹੇਠਾਂ ਡਿੱਗਣ ਤੋਂ ਬਚ ਗਈ ਤੇ ਹਾਦਸੇ ਵਿੱਚ ਦੋ ਨੌਜਵਾਨ ਜ਼ਖਮੀ ਹੋ ਗਏ, ਉਸ ਦੀ ਜਾਨ ਬਚ ਗਈ। ਸੋਲਨ ਵਾਸੀ ਰਵੀ ਕੁਮਾਰ ਅਤੇ ਰੋਬਿਨ ਜੋਸ਼ੀ ਲੁਧਿਆਣਾ ਤੋਂ ਸੋਲਨ ਨੂੰ ਪਰਤਦੇ ਸਮੇਂ ਕਾਰ ਵਿੱਚ ਸਵਾਰ ਸਨ ਤੇ ਰਵੀ ਨੇ ਦੱਸਿਆ ਕਿ ਆਪਣੇ ਦੋਸਤਾਂ ਨੂੰ ਲੁਧਿਆਣਾ ਛੱਡ ਕੇ ਵਾਪਸ ਸੋਲਨ ਜਾ ਰਹੇ ਸਨ ਤੇ ਖੰਨਾ ਵਿੱਚ ਇੱਕ ਟਰੱਕ ਨੇ ਕਾਰ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਕਾਰ ਦਾ ਬੰਪਰ ਤੱਕ ਟੁੱਟ ਗਿਆ ਤੇ ਉਸਨੇ ਬਾਅਦ ਵਿੱਚ ਕਿਸੇ ਵਰਕਸ਼ਾਪ ਵਿੱਚ ਕਾਰ ਦੀ ਮੁਰੰਮਤ ਕਰਵਾਉਣ ਬਾਰੇ ਸੋਚਿਆ।
से पॉलिसी उसे इंश्योरेंस वालों से बातचीत कर रहे थे। बस अभी अभी तीसरे से चौथा ही गेयर डाला था, उतने वो एकदम ही गड्डी उल्टा पलटे मार और टायर फटा है वो मेरे ख्याल से ना एकदम ही टायर फटने के।
पलट गई, टायर भी फटा है। आप ड्राइव कर रहे थे तो आ रहे हो
हाँ, हम आए थे जी, ये क्या कहते हैं, अपने दोस्त रहते हैं फिर वो इनके रिश्ते रिलेटिव है ना फिरोजपुर में।
कहाँ कहाँ? फिरोजपुर में। इधर कहाँ जा रहे थे?
हाँ, उनको छोड़ने जा रहे थे, छोड़ के अब घर जा रहे थे वापस।
कहाँ?
सोलन हिमाचल।
हिमाचल में। आप दोनों ही थे?
हाँ जी, दो ही थे।
क्या नाम है आपका?
रवि कुमार जी।
इनका?
इनका रॉबिन जोशी।
रोबन जोशी, रवि और रोबन।
ਕੀ ਕਾਰਨ ਬਣਿਆ ਜਿਹੜਾ ਐਕਸੀਡੈਂਟ ਹੋਇਆ ਤੁਹਾਡਾ?
ਐਕਸੀਡੈਂਟ ਸਰ ਕਿੱਦਾਂ ਹੋਇਆ, ਬੋਲਿਓ ਮਾੜਾ ਜਿਹਾ।
ये ऐसा हुआ ना जी, पहले गड्डी वाला जा रहा था, ट्रक वाला ना जी, ट्रक वाले ने वो मारी थोड़ी ना साइड, साइड मारने से फेंडर अपना डैमेज हुआ और रोक के हमने फेंडर चेक किया और उसके बाद में वो निकल गया था आगे को सीधा ही।
ਹਾਂਜੀ ਹਾਂਜੀ।
तो हमने सोचा, मैं कहा चल इसको यहीं कहीं करा लेते हैं छोटा मोटा काम। तो उससे पॉलिसी बिल इंश्योरेंस वालों से बातचीत कर रहे थे भी कहाँ जैसे है शोरूम। तो बातचीत करते करते वो टायर फटा एकदम ही और एकदम ही गड्डी ने पलटा मार दिया।
सर, कहाँ जा रहे थे, कहाँ से आ रहे हैं आप?
समराला से आ रहे थे, सोलन जा रहे थे।
कहाँ सर थे?
ये क्या कहते हैं, फिरोजपुर से आ रहे थे, सोलन जा रहे थे।
क्या नाम है सर आपका? सर, शुभ नाम क्या है? शुभ नाम क्या है सर?
रवि कुमार।
आपके साथ आपके साथ हैं जो
है जी, रॉबिन जोशी।
ਰੋਬਰਟ ਜੀ।
ਗੁਰਵਿੰਦਰ ਕੁਮਾਰ।
ਸਰ, ਜਿਹੜਾ ਐਕਸੀਡੈਂਟ ਹੋਇਆ, ਕੀ ਕਾਰਨ ਬਣਿਆ?
ਇਹ ਜੀ ਗੱਡੀ ਦੇ ਟਾਇਰ ਫਟ ਗਿਆ, ਬੈਲੈਂਸ ਵਿਗੜ ਗਿਆ, ਜਾ ਕੇ ਗੱਡੀ ਪਲਟ ਗਈ ਇੱਥੇ ਜਾ ਕੇ ਸਮਰਾਲਾ ਚੌਂਕ ਦੇ ਉੱਤੇ।
ਕੀ
ਕਿੰਨੇ ਬੰਦੇ ਸੀ ਜੀ ਇਹ 'ਚ? ਹਾਂਜੀ, ਕਿੰਨੇ ਬੰਦੇ ਸੀ ਇਹਦੇ 'ਚ?
ਬੰ-
ਦੋ ਜੀ।
ਬਚਤ ਹੋ ਗਈ ਜੀ?
ਬਚਤ ਹੋ ਗਈ।
ਤੁਹਾਨੂੰ ਕਿੰਨੇ ਟਾਈਮ 'ਚ ਪਹੁੰਚਣ ਉਰੇ ਸਮਾਂ ਲੱਗ ਗਿਆ ਜੀ?
ਸਾਨੂੰ ਜੀ 3 ਮਿੰਟ ਹੋ ਗਏ ਤੇ ਗ੍ਰੀਨਲੈਂਡ ਤੋਂ ਇੱਥੇ ਪਹੁੰਚ ਗਿਆ ਫੋਨ ਕਰ।
ਬੀਤੀ ਰਾਤ ਗਿੱਦੜਬਾਹਾ ਦੇ ਮਾਰਕਫੈਡ ਕੋਲ ਹੋਏ ਇੱਕ ਸੜਕੀ ਹਾਦਸੇ ਵਿੱਚ ਇੱਕ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ ਤੇ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਇੱਥੇ ਜ਼ਿਕਰਯੋਗ ਹੈ ਕਿ ਨੌਜਵਾਨ ਹਰਮੰਦਰ ਸਿੰਘ ਨੇ 10 ਤਰੀਕ ਨੂੰ ਪੁਲਿਸ ਦਾ ਮੈਡੀਕਲ ਦੇਣਾ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਭਾਣਾ ਵਰਤ ਗਿਆ। ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਲੜਕੇ ਦੇ ਪਿਤਾ ਜਸਪਾਲ ਨੇ ਦੱਸਿਆ ਹੈ ਕਿ ਉਸ ਦਾ ਲੜਕਾ ਗਿੱਦੜਬਾਹਾ ਸ਼ਹਿਰ ਵਿੱਚੋਂ ਕੁਝ ਸਮਾਨ ਲੈ ਕੇ ਜਦੋਂ ਪਿੰਡ ਵਾਪਸ ਜਾ ਰਿਹਾ ਸੀ ਤੇ ਪਿੱਛੋਂ ਇੱਕ ਟਰਾਲੇ ਨੇ ਆ ਕੇ ਟੱਕਰ ਮਾਰ ਦਿੱਤੀ, ਜਿਸ ਨਾਲ ਮੇਰੇ ਲੜਕੇ ਦਾ ਸਿਰ ਡਿਵਾਈਡਰ ਨਾਲ ਜਾ ਵੱਜਿਆ ਤੇ ਉਸ ਦੀ ਦਰਦਨਾਕ ਮੌਤ ਹੋ ਗਈ।
ਕੀ ਨਾਮ ਕੀ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਬੇਟੇ ਦਾ ਨਾਮ ਕੀ ਸੀਗਾ?
ਹਰਮੰਦਰ ਸਿੰਘ ਜੀ।
ਹਾਂ, ਕੀ ਗੱਲਬਾਤ ਬਣੀ ਹੈ ਜੀ?
ਗੱਲਬਾਤ ਸਰ, ਉਹਦਾ ਆਪਣਾ ਬੱਚੇ ਦਾ 10 ਤਰੀਕ ਨੂੰ ਆਪਣਾ ਪੰਜਾਬ ਪੁਲਿਸ 'ਚ ਮੈਡੀਕਲ ਟੈਸਟ ਸੀ ਤੇ ਬਸ ਉਸ ਤੋਂ ਬਾਅਦ ਜਿਉਣੀ ਹੋਣੀ ਸੀਗੀ। ਤੇ ਮੇਰਾ ਬੱਚਾ ਕੱਲ੍ਹ ਆਪਣਾ ਐਕਟਿਵਾ ਤੇ ਪਿੰਡੋਂ ਸ਼ਹਿਰੋਂ ਪਿੰਡ ਜਾ ਰਿਹਾ ਸੀਗਾ ਜੀ।
ਕਿਹੜੇ ਪਿੰਡੋਂ ਆ ਰਿਹਾ ਸੀ?
ਗਿੱਦੜਬਾਹਾ ਤੋਂ ਆਪਣਾ ਫਕਰਸਰ ਜਾ ਰਿਹਾ ਸੀਗਾ ਜੀ।
ਅੰਮ੍ਰਿਤਸਰ ਜਾ ਰਹੇ। ਹੂੰ।
ਤੇ ਇਹ ਜਿਹੜੇ ਗੱਡੀ ਵਾਲੇ ਆ, ਇਹਨਾਂ ਨੇ ਪਿੱਛੋਂ ਫੇਟ ਮਾਰੀ, ਜਿਸ ਕਾਰਨ ਮੇਰੇ ਬੱਚੇ ਦੀ ਉੱਥੇ ਡਿਵਾਈਡਰ ਤੇ ਸਿਰ ਵੱਜਣ ਕਰਕੇ ਮੌਤ ਹੋ ਗਈ। ਮੈਂ ਚਾਹੁੰਦਾ ਵੀ ਮੈਨੂੰ ਇਨਸਾਫ ਮਿਲੇ ਤੇ ਇਹਨਾਂ ਤੇ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ।
ਹੂੰ। ਹੂੰ। ਗੱਡੀ ਵਾਲੇ ਦਾ ਪਤਾ ਲੱਗ ਗਿਆ ਜੀ?
ਹਾਂ, ਗੱਡੀ ਵਾਲੇ ਦਾ ਪਤਾ ਲੱਗ ਗਿਆ ਜੀ। ਸਾਡੇ ਬੰਦੇ ਸੀਗੇ ਜਿਹੜੇ ਮਗਰ ਹੀ ਸੀਗੇ ਜੀ ਤੇ ਉਹਨਾਂ ਨੇ ਨੰਬਰ ਵੀ ਵੇਖਿਆ ਸਾਰਾ ਗੱਡੀ ਦਾ, ਸਾਰਾ ਕੁਝ ਵੇਖਿਆ ਜੀ।
ਹੂੰ।
ਗੱਡੀ ਦਾ ਨੰਬਰ ਕਲੀਅਰ ਸਾਨੂੰ ਪਤਾ ਹੀ, ਉਹੀ ਗੱਡੀ ਹੈ।
ਕੀ ਮੰਗ ਕੀ ਹੈ ਹੁਣ ਤੁਹਾਡੀ?
ਸਾਨੂੰ ਤਾਂ ਇਨਸਾਫ ਹੀ ਮਿਲਣਾ ਚਾਹੀਦਾ ਜੀ। ਮੇਰਾ ਬੱਚਾ ਨੌਕਰੀ ਤੇ ਚੜ੍ਹਨ ਵਾਲਾ ਸੀਗਾ, ਇਹਨਾਂ ਦੀ ਇੱਕ ਗਲਤੀ ਕਰਕੇ ਸਾਡਾ ਘਰ ਹੀ ਖਰਾਬ ਹੋ ਗਿਆ ਅੱਜ।
ਜੀ, ਕੀ ਨਾਮ ਹੈ?
ਮੇਰਾ ਨਾਮ ਰਵਿੰਦਰ ਸਿੰਘ ਹੈ।
ਰਵਿੰਦਰ ਸਿੰਘ ਜੀ, ਕੀ ਲੱਗਦਾ ਸੀ ਜਿਹੜੇ ਲੜਕੇ ਦੀ ਡੈਥ ਹੋਈ ਹੈ?
ਇਹ ਮੇਰੇ ਗੁਆਂਢ ਸੀ, ਮੇਰਾ ਭਤੀਜਾ ਲੱਗਦਾ ਸੀ।
ਕੀ ਗੱਲਬਾਤ ਹੋਈ ਹੈ ਜੀ?
ਇਹ ਕੱਲ੍ਹ ਇੱਥੋਂ ਕਿਤੇ ਬਾਜ਼ਾਰ ਚੋਂ ਜਾ ਰਹੇ ਸੀਗੇ ਸਮਾਨ ਸਮੂਨ ਲੈ ਕੇ, ਤੇ ਰਾਹ 'ਚ ਜਾਂਦੇ ਨੂੰ ਪੱਪੂ ਦੇ ਢਾਬੇ ਕੋਲੇ ਇਹਨਾਂ ਨੂੰ ਕੋਈ ਸਾਈਡ ਮਾਰ ਗਿਆ ਟਰੱਕ ਇੱਕ, ਆਰਜੀ ਨੰਬਰ ਸੀਗਾ, ਤੇ ਉਹਦੇ ਨਾਲ ਜਿਹੜੀ ਕਿ ਹਰਮੰਦਰ ਸਿੰਘ ਦੀ ਮੁੰਡੇ ਦੀ ਮੌਤ ਹੋ ਗਈ, ਇੱਕ ਮੁੰਡੇ ਦੇ ਸੱਟਾਂ, ਉਹ ਬਠਿੰਡੇ ਦਾਖਲ ਹੈ।
ਅੱਛਾ, ਕੀ ਹੁਣ ਤੁਸੀਂ ਥਾਣੇ ਆਏ ਹੋ, ਕੀ ਮੰਗ ਕੀ ਹੈ ਤੁਹਾਡੀ?
ਸਾਡੇ ਤੇ ਇਹੀ ਹੈ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਇਨਸਾਫ ਮਿਲ ਜੇ ਮੁੰਡੇ ਨੂੰ, ਜਿਹਦੇ ਮੁੰਡੇ ਦੀ ਮੌਤ ਹੋਈ ਇਹਨਾਂ ਨੂੰ।
ਗੱਡੀ ਵਾਲੇ ਟਰੇਸ ਹੋ ਗਏ ਜੀ?
ਗੱਡੀ ਵਾਲੇ ਟਰੇਸ ਹੋ ਗਏ, ਹਾਂਜੀ।
ਪੁਲਿਸ ਕੀ ਕਹਿੰਦੀ ਹੈ ਹੁਣ ਤੁਹਾਨੂੰ?
ਪੁਲਿਸ ਕਾਰਵਾਈ ਕਰੀ ਜਾਂਦੀ ਹੈ, ਫੇਰ ਕੱਟੀ ਜਾਂਦੀ ਹੈ।
ਆਪਣੇ ਗਿੱਦੜਬਾਹਾ ਤੋਂ ਮਲੋਟ ਰੋਡ ਤੇ ਇੱਥੇ ਗਿੱਦੜਬਾਹਾ ਸ਼ਹਿਰ ਤੋਂ ਥੋੜ੍ਹਾ ਜਿਹਾ 2 ਕਿਲੋਮੀਟਰ ਦੂਰ ਪੱਪੂ ਦੇ ਢਾਬੇ ਦੇ ਨੇੜੇ ਇੱਕ ਐਕਸੀਡੈਂਟ ਹੋਇਆ, ਜਿਹਦੇ 'ਚ ਇੱਕ ਹਰਮੰਦਰ ਸਿੰਘ ਸਨ of Jaspal Singh, ਉਮਰ ਇਹਦੀ ਤਕਰੀਬਨ 22 ਸਾਲ ਹੈ, ਉਹਦੀ ਡੈਥ ਹੋ ਗਈ ਹੈ। FIR ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਕਾਹਦੇ ਨਾਲ ਹੋਇਆ ਐਕਸੀਡੈਂਟ, ਕੋਈ ਲਿਖਾਇਆ ਜੀ ਉਹਨਾਂ ਨੇ?
ਇਹਨਾਂ ਨੇ ਸਟੇਟਮੈਂਟ ਦਿੱਤੀ ਹੈ ਜੀ, ਇੱਕ ਟਰੱਕ ਲਿਖਾਇਆ ਜੀ, ਟਰੱਕ ਦੇ ਨਾਲ ਐਕਸੀਡੈਂਟ ਹੋਇਆ। ਬਾਕੀ FIR ਦੇਤੀ ਹੈ, ਜੋ ਇਹਨਾਂ ਨੇ ਸਟੇਟਮੈਂਟ ਲਿਖਾਈ ਹੈ, ਅੱਗੇ ਜਾਂਚ ਕੀਤੀ ਜਾ ਰਹੀ ਹੈ।
ਵਹੀਕਲ ਕੋਈ ਰਾਉਂਡ?
ਹਾਂਜੀ, ਵਹੀਕਲ ਰਾਉਂਡ ਅਪ ਕੀਤਾ ਹੋਇਆ ਜੀ।
ਬੰਦਾ ਕੋਈ ਫੜਿਆ ਜਾਂ ਕੋਈ?
ਨਹੀਂ ਜੀ, ਬੰਦਾ ਹੈ ਨਹੀਂ ਸੀ, ਅਜੇ ਜਾਂਚ ਕਰ ਰਹੇ ਹਾਂ, ਜੋ ਵੀ ਹੋਇਆ ਬੰਦਾ ਵੀ ਫੜ ਲਾਂਗੇ ਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।